ਮੁੰਡਾ ਕੋਈ ਬਾਹਰ ਸੀ ਤੇ ਉਹਨੇ ਫੇਸਬੁੱਕ ਦੀ ਆਈਡੀ ਤੋਂ ਮੈਸੇਜ ਕਰਕੇ ਤੇ ਪ੍ਰੀਤ ਪ੍ਰੀਤ ਉਹਨੇ ਬਾਰਕੋਡ ਘੱਲ ਦਿੱਤਾ ਤੇ ਉਹਨੇ ਕਮਲੇ ਨੇ ਮੇਰੇ ਨਾਂ ਤੇ 28,000 ਰੁਪਈਆ ਪਾਤਾ। ਮੈਨੂੰ ਆਂਦਾ, ਭਲਵਾਨ ਜੀ, ਆਈਡੀ ਤੁਹਾਡੀ ਆ ਤੇ ਕੀ ਚੱਕਰ ਬਣ ਗਿਆ? ਭਲਵਾਨ ਜੀ, ਪਤਾ ਨਾ ਕਿੱਥੋਂ ਨੰਬਰ ਆਇਆ, ਉਹਨੇ ਫੋਨ ਕੀਤਾ, ਕੀ ਚੱਕਰ ਬਣ ਗਿਆ ਵਾ? ਤੇ ਮੈਂ ਕਿਹਾ ਕੁਛ ਨਹੀਂ, ਗੱਲ ਕੀ ਆ? ਕਹਿੰਦਾ, ਭਲਵਾਨ ਜੀ, ਤੁਸੀਂ ਫੇਸਬੁੱਕ ਤੇ ਮੈਸੇਜ ਕੀਤਾ। ਮੈਂ ਕਿਹਾ ਮੈਂ? ਤੇ ਆਂਦਾ, ਹਾਂਜੀ, ਮੈਂ ਪੈਸੇ ਭਲਵਾਨ ਜੀ ਪਾਤੇ ਆ। ਮੈਂ ਕਿਹਾ ਕਿਹਨੂੰ ਪਾਏ ਪੈਸੇ? ਐ ਭਲਵਾਨ ਜੀ, ਦੋ ਵਾਰਾਂ ਪਾਏ, ਇੱਕ ਵਾਰ 18,000 ਪਾਇਆ, ਇੱਕ ਵਾਰ 10,000 ਪਾਇਆ। ਮੈਂ ਕਿਹਾ ਕਮਾਲ ਹੋ ਗਈ, ਮੈਂ ਮੰਗੇ ਨਹੀਂ। ਮੈਂ ਕਿਹਾ ਆਈਡੀ ਚੈੱਕ ਕਰ ਮੇਰੀ ਤਾਂ ਆਈਡੀ ਆ, ਮੈਂ ਸਕਰੀਨਸ਼ਾਟ ਘੱਲਦਾ। ਮੈਂ ਆਈਡੀ 'ਚ ਬੰਦੇ ਵੇ ਉਹ ਵੇਖਿਆ ਤਾਂ ਜੇ 20 25 ਫਰੈਂਡ ਉਹਨੇ ਜਿਹੜੇ ਮੇਰੇ ਕੱਢ ਕੁੱਢ ਕੇ ਐਡ ਕੀਤੇ, ਮੇਰੀ ਸੇਮ ਫੋਟੋ ਲਾ ਕੇ ਪੋਸਟਾਂ ਪਾਈਆਂ। ਉਹ ਕਮਲਾ ਪਾਗਲ ਬਣ ਗਿਆ। ਬੜੀ ਲੋਕਾਂ ਹੇਰਾ ਫੇਰੀ ਸ਼ੋਈ।
Fake ID ਬਹੁਤ
ਮਾਂ ਹੀ ਤਾਂ ਅੱਜ ਤੱਕ ਉਂਝ ਨਹੀਂ, ਜ਼ਿੰਦਗੀ 'ਚ ਨਹੀਂ ਕਦੀ ਕਿਸੇ ਤੋਂ ਮੰਗੇ ਤੇ।
ਇਹ ਪੁਰਾਣਾ ਕੰਮ ਬੜਾ ਚੱਲਣ ਦਿਆ ਪਿਆ ਏਦਾਂ।
ਮੱਖੀ ਭਲਵਾਨ ਦਾ ਕੀ ਹੋਇਆ ਵਾ?
ਉਹ ਪਰ ਪਰਾਰ ਜੀ ਐਕਸੀਡੈਂਟ ਨਹੀਂ ਹੋਇਆ ਭਲਵਾਨ ਦਾ, ਉਦੋਂ ਮੋਟਰਸਾਈਕਲ ਮਾਰਤਾ ਸੀ ਪੱਟੀ ਕਿਸੇ ਨੇ ਵਿੱਚ।
ਅੱਛਾ।
ਪੱਟੀ ਮਾਰਿਆ ਸੀ ਨਾ ਮਗਰੋਂ, ਪੱਟੀ ਖਰੇ ਅੰਮ੍ਰਿਤਸਰ, ਅੰਮ੍ਰਿਤਸਰ ਹੀ, ਅੰਮ੍ਰਿਤਸਰ ਮੋਟਰਸਾਈਕਲ ਮਾਰਤਾ ਸੀ ਕਿਸੇ ਨੇ ਪਿੱਛੋਂ, ਤੁਰੇ ਜਾਂਦੇ ਸੀ ਤੇ ਡਿੱਗ ਪਿਆ ਤੇ ਨੱਕ ਵੱਜਾ ਸੀ ਥੱਲੇ,
ਹਾਂ।
ਹਨਾ।
ਹੱਡੀ ਕਰੈਕ ਹੋ ਗਈ, ਟੁੱਟ ਗਈ।
ਉਹ ਗੱਡੀ ਵਾਲ ਜਾਪਾਂ ਦਾ ਖੋਲੀ।
ਉਹ ਪੁਰਾਣੀ ਪੋਸਟ ਜਦੋਂ ਕਿਸੇ ਨੇ ਫਰਾਡ ਕੀਤਾ, ਚੁੱਕ ਕੇ ਪਾਤੀ, ਹੈਲਪ ਕਰੋ। ਇਦਾਂ ਮੈਂ ਨਾ ਜਿਹੜੇ ਉਂਝ ਵੀ ਪਲੇਅਰਾਂ ਨੂੰ ਸੱਟਾਂ ਲੱਗਦੀਆਂ ਨਾ, ਜਿਹੜੇ ਬਾਰਕੋਡ ਪਾਉਂਦੇ ਨਹੀਂ ਪਾਉਣਾ ਚਾਹੀਦਾ।
ਨਹੀਂ ਹੋਣਾ
ਪਲੇਅਰ ਦਾ ਬਕਾਇਦਾ ਨੰਬਰ ਲਓ ਤੇ ਉਹਦਾ ਪਤਾ ਕਰੋ ਪਹਿਲਾਂ ਵੀ ਨੰਬਰ ਪਲੇਅਰ ਦਾ ਹੀ ਆ, ਗੱਲ ਕਰੋ, ਫਿਰ ਪੈਸੇ ਪਾਓ। ਲੋਕੀ ਜਿਹੜੇ ਦਾਨੀ ਸੱਜਣੇ ਆ, ਚਲੋ ਉਹ ਤਾਂ ਆਪਦੇ ਲਈ ਵਧੀਆ ਕਰਦੇ, ਪਰ ਹੁਣ ਕੀ ਪਤਾ ਕਰਦਾ ਬਾਰਕੋਡ ਕਿਹਦਾ ਵਾ।
ਚਲੋ ਏਡੀ ਛੇਤੀ ਚਲੋ, ਬਾਕੀ ਕੋਈ ਨਹੀਂ ਪਾਉਂਦਾ। ਆਏ ਵੀ ਨਹੀਂ ਕੋਈ ਪਤਾ
ਕਈ ਪਲੇਅਰ ਬੜੇ ਪਲੇਅਰਾਂ ਦੇ ਪਲੇਅਰ ਪੈਸੇ ਇਕੱਠੇ ਕਰ ਜਾਂਦੇ, ਕਈਆਂ ਨੂੰ ਪਤਾ ਤੇ ਸੱਟਾਂ ਦੇ ਪਲੇਅਰਾਂ ਦੇ ਪਲੇਅਰ ਬਹੁਤ ਪੈਸੇ ਇਕੱਠੇ ਕਰ ਜਾਂਦੇ ਆ।
ਕਰਦੇ ਤੇ ਕਰਦੇ ਪੱਕੀ ਗੱਲ
ਤੇ ਕੀ ਕਰੀਏ ਕਿਸੇ ਨੂੰ ਹੁਣ?
ਬਾਰ ਕੋਡ ਤੇ ਨੰਬਰ ਲਵੇ ਪੇ ਦਾ ਸਿੱਧਾ।
ਹੁਣ ਤੇ ਨਾਂ ਲਈਏ ਤੇ ਰੱਬ ਤੋਂ ਨਹੀਂ ਡਰਦੇ ਲੋਕੀ। ਇਹ ਨਹੀਂ ਵੇਂਦਾ ਵੀ ਕੋਈ ਕਿਸੇ ਨੂੰ ਸੱਟ ਲੱਗੀ, ਬਸ ਖਾਣ ਦਾ ਵੇਂਦੇ ਵੀ ਖਾ ਖਾ ਲਓ, ਇਹਦੇ ਜਾਣਾ ਆਉਣ ਡਿਆ ਇਹਦੇ ਹੁਣ।
ਜਾ ਲੈਣ ਤੇ ਗਰਾਊਂਡ 'ਚ
ਜੋਬਨ ਡੱਬਾ ਲਿਆ ਜਾਣਾ, ਪਹਿਲਾਂ ਹੀ ਵੰਡਦੇ ਲੱਗਾ ਡੱਬਾ, ਗੱਡੀ ਲੈ ਕੇ ਵੰਡਾਂਗੇ।
ਹਾਂ, ਕੋਈ ਨਹੀਂ, ਗੱਡੀ ਨੂੰ ਕੀ ਆ, ਗੱਡੀ ਤੋਂ
ਫੇਰ ਵੰਡਿਆ ਜਾਊਗਾ।
ਆਜੋ ਡੱਬਾ ਖੋਲੀ।
ਗੱਡੀ ਕਿੱਥੇ ਆ? ਕਿੱਥੇ ਗੱਡੀ?
ਗੱਡੀ ਉੱਥੇ ਲਾਈ ਆ ਸਟੈਂਡ 'ਚ।
ਗੱਡੀ ਆਉਂਦੀ
ਭਲਵਾਨ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਪਹਿਲਾਂ ਤੁਹਾਡਾ ਮੂੰਹ ਮਿੱਠਾ ਕਰਾਉਣੇ ਆ।
ਬਹੁਤ ਬਹੁਤ ਤੈਨੂੰ ਮੁਬਾਰਕਾਂ ਤੇ
ਭਰਾ ਨੂੰ ਗੱਡੀ ਮਿਲੀ ਆ।
ਵਿੱਚੋਂ
ਆਜੋ ਬੱਤੇ, ਫੜੋ।
ਬਹੁਤ ਬਹੁਤ ਮੁਬਾਰਕਾਂ ਜੋਬਨਾ ਤੈਨੂੰ ਭਰਾ, ਬਹੁਤ ਬਹੁਤ ਮੁਬਾਰਕਾਂ।
ਵਧਾਈ ਹੋਵੇ ਭਲਵਾਨ ਜੀ। ਇਹਦੇ ਕੋਲ ਇੱਧਰ ਵੇ ਮਨਜੀਤ ਭਲਵਾਨ ਦਾ ਨੰਬਰ ਹੀ
ਸਾਰਾ
ਦੂਜਾ ਸਨਮਾਨ ਸਾਡੀ ਟੀਮ ਦਾ।
ਬਾਬੇ ਬੁੱਢਾ ਸਾਹਿਬ ਜੀ ਦੀ ਕਿਰਪਾ ਨਾਲ। ਬਾਬਾ ਮਹਾਰਾਜ ਕਰਦਾ, ਬੰਦਾ ਕੌਣ ਹੁੰਦਾ? ਰਲ ਮਿਲ ਕੇ ਹੁੰਦੇ ਰਹਿਣ। ਹੈ ਇਦਾਂ ਰਲ ਮਿਲ ਕੇ ਚਲੋ ਸਾਰੇ ਸਾਰੇ ਹੁੰਦੇ ਰਹਿਣ ਪਲੇਅਰਾਂ ਦਾ ਕੰਮ।
ਠੀਕ ਆ ਭਰਾ।
ਆ ਗਿਆ ਬਾਡੇ ਵਾਲਾ।
ਹੁਣ ਜੋ ਬੰਦਾ ਕੀਤਾ ਥੋੜੇ ਦਿਨਾਂ ਤੱਕ ਹੈਪੀ ਤੇ ਭਰਾ, ਹੈਪੀ ਦੀ ਵੀ ਵਾਰੀ ਆ ਗਈ ਆ।
ਆਵੇ ਵਾਰੀ ਆ ਗਈ, ਆਦੀ ਵੀ ਮਗਰੋਂ। ਵਧਾਈਆਂ ਜਿਹੜਾ ਤੂੰ ਟਰੈਕਟਰ ਲੈਣਾ, ਅਗਲੇ ਟਾਇਰ ਪਵਾ ਦੇਣੇ ਅਸੀਂ, ਇੰਨੇ ਕੁ ਸਹਿਯੋਗ ਪਾ ਸਕਦੇ ਆ।
ਨਹੀਂ, ਇਹਨੂੰ ਉਹ ਦੂਜਾ ਗੱਲ ਹੀ ਕਰ ਲੈਣਾ, ਉਹ ਬਾਗ ਵਾਲਾ ਨੀ ਛੋਟਾ।
ਛੋਟਾ ਬਾਗ ਵਾਲਾ ਟਰੈਕਟਰ ਲੈ, ਵਧੀਆ ਰਹਿਣਾ ਨਾ, ਨਾਲੇ ਤੇਰੇ ਮੇਚੇ ਦਾ ਵਾ।
ਮੁੜ ਕੇ ਤਾਂ ਚਲਾਇਆ ਨਾ ਗਿਆ। ਮੁੜ ਕੇ ਜੇ ਵੱਡਾ 4x4 ਲੈਦਾ, ਜੇ ਬੰਦੇ ਕੋਲ ਚਲਾਇਆ ਹੀ ਨਾ ਗਿਆ
ਬੜਾ ਖੱਬਾ।
ਕਲੱਚ ਤੱਕ ਨਹੀਂ ਪਹੁੰਚਿਆ
ਆ
ਫਿਰ ਫਾਇਦਾ ਕੀ?
ਜਾਣਾ। ਇਹਨੂੰ ਬਾਗ ਵਾਲਾ ਟਰੈਕਟਰ ਦੇਣਾ ਆਪਾਂ ਨਿੱਕਾ,
ਡੱਬੇ ਵਾਲਾ ਕਿੱਥੇ ਆ?
ਡੱਬੇ ਲਾ ਦੇ।
ਜਿਹੜਾ ਨਿੱਕਾ ਨਹੀਂ ਹੁੰਦਾ।
ਉਹ
ਮੁੜ ਕੇ ਇਹਨੂੰ ਬਾਗ ਲਾ ਦੇਣਾ ਆਪਾਂ ਦੋ ਕਿੱਲਿਆਂ 'ਚ, ਉਹਨੇ ਲਈ ਫਿਰ।
ਉਹ ਰੋਣਾ ਦੋ ਪੀਸ ਨਹੀਂ ਰੱਖੇ ਜਾਂਦੇ।
ਠੀਕ ਆ। ਕਿੱਦਾਂ ਮੋਢਾ ਕਿੱਦਾਂ ਤੇਰਾ, ਕਿੱਟਾ ਕਿੱਦਾਂ ਖੇਡੇਗਾ?
ਉਹਦਾ ਠੀਕ ਆ। ਉਹ ਪੀਸ ਦੇ ਤੈਨੂੰ ਕਹਿੰਦੇ
ਟਾਈਮ ਹੈਗਾ।
ਠੀਕ ਆ ਭਾ।
ਭਾਂਗੜਾ ਇੱਧਰ ਮੁੰਡਿਆ, ਮੈਂ ਜਾ ਵੀਰ ਗਲਤ ਟੀਮ 'ਚ ਨਾ ਜਾ।
ਕੌਣ ਆ?
ਭਾਂਗੜਾ ਉਧਰ ਮੁੰਡਾ ਮੇਰੇ ਇੱਧਰ ਨਹੀਂ ਮੇਰਾ ਉਧਰ ਜਾ।
ਬੰਦੇ ਪੂਰੇ ਕਾਇਮ ਆ।
ਨਹੀਂ ਓਏ,
ਕੱਟ ਕੇ ਆਉਂਦੇ ਡਰਦੇ ਆਪਾਂ
ਆਵਾਂਗੇ ਤੇ।
ਉਹਦਾ ਮਜ਼ਾਕ ਕਰਨ ਡਿਆ, ਉਹਨੂੰ ਭਰਾ ਆਪਣਾ।
ਹੈਪੀ ਕਿਦਾਂ ਰੰਗ ਜਿਹਾ ਹੀ ਉੱਡ ਗਿਆ ਪ੍ਰੀਤ ਦੇ ਮੂੰਹ ਤੋਂ।
ਉਹ ਘਰੇ ਰਹਿ ਰਹੇ ਗਲੋ ਜੀ ਉੱਡ ਗਈ ਉਹਦੀ।
ਸਾਲਿਆ ਇਹ ਘਰੇ ਰਹਿ ਰਹਿ ਗਲੋ ਆਉਣੀ ਸੀਗਾ।
ਗਲੋ ਨਹੀਂ ਮਿੱਟੀ ਓਏ, ਪ੍ਰੈਸ ਮਾਰ ਕੇ ਮਿੱਟੀ 'ਚ ਤੁੰਨ ਤੁੰਨ ਕੇ ਛਿੱਲ ਛੱਡਦੇ ਉਤੋਂ।
ਉਹ ਤਾਂ ਸ਼ਹਿਰ ਰਹਿਣਾ।
ਨਹੀਂ ਨਹੀਂ, ਇੰਸਟਾ ਤੇ ਪਾਉਂਦੇ ਅੱਜ ਪੈਨ ਪੁੰਨ ਚੱਲ ਆਇਆ ਅੱਜ ਤੇ।
ਕਿਹੜਾ ਫੈਨ ਹੋਇਆ
ਉਹ ਆ ਪਾਈ ਤੇ ਇੰਸਟਾ ਤੇ, ਪਤਾ ਨਹੀਂ ਕਿੰਨੇ ਪਾਈ, ਤੂੰ ਪਾਈ, ਕਿੰਨੇ ਪਾਈ।
ਸਾਲਿਆ? ਮੈਂ ਕੀ ਪਾਤਾ ਇੰਸਟਾ ਤੇ?
ਵੇਖੀ ਮੈਂ, ਪਤਾ ਨਹੀਂ ਕਾਹਦੇ ਤੇ ਪਾਈ।
ਉਹ ਆਪੇ ਤਾਂ ਨਹੀਂ ਪੈ ਗਿਆ।
ਉਹ ਨਹੀਂ, ਹੋਰ ਵਾਲਾ ਸੀ ਕੋਈ, ਸਲੂਨ ਵਾਲਾ ਸੀ, ਉਹਨੇ ਪਾਈ ਸੀ।
ਅੱਛਾ, ਉਹ ਤਾਂ ਆਪਣੇ ਸੈਲਫ ਤੇ
ਲਵਤਾਂ ਬੜੀਆਂ ਕਰਦਾ ਯਾਰ ਇਹ ਪ੍ਰਮੋਸ਼ਨ।
ਅਸੀਂ ਵੀ ਭੱਜ ਗਏ ਪਾਉ ਤੇਰੇ ਸਮਾਨ ਚੋਂ।
ਹਾਂ
ਕੋਈ ਚੱਕਰ ਨਹੀਂ, ਜਿਉਂਦੇ ਰਹਿਣ ਜਿੱਦੇ
ਹਾਂ ਭਾਈ।
ਉਹ ਵੀ ਲਾਈਕ ਲਾਈਕ।
ਉਹ ਵੀ।
ਪਰ ਬੰਦਾ ਕਿੱਥੇ ਆਪਣਾ
ਇਹ ਤੇ ਬੜੇ ਬੜੇ ਭੱਜ ਜਾਂਦੇ ਆ ਤੇ ਤੂੰ ਕੀ ਚੀਜ਼ ਆ।
ਇਹ ਡੱਬਾ ਤੇ ਹੀ
ਆਪਾਂ ਤੇ ਬਹੁਤ ਥੱਲੇ ਆ
ਸਾਲਿਆ ਡੱਬਾ ਹੀ ਖਾਧੀ ਜਾਂਦਾ, ਇੰਨਾ ਚਾ ਚੜਿਆ। ਜਦੋਂ ਤੈਨੂੰ ਟਰੈਕਟਰ ਮਿਲਿਆ ਕੀ ਖਵਾਵੇਂਗਾ?
ਹਾਰ ਕਿੱਥੇ ਆ? ਮੈਨੂੰ ਟਰੈਕਟਰ ਮਿਲਿਆ, ਤੁਸੀਂ ਤੇ ਉੱਧਰ ਨੂੰ ਅੰਮ੍ਰਿਤਸਰ ਨੂੰ ਚੱਲ ਜਾਂਦੇ ਹੁੰਦੇ ਨਾ, ਮੈਂ ਸਾਰਾ ਟਾਈਮ ਜਿਹੜਾ ਰੱਖਿਆ ਹੁੰਦਾ
ਨਹੀਂ ਨਹੀਂ,
ਉਹ ਨਹੀਂ,
ਕੁੜੇ ਆ ਵਾ
ਰੱਬ ਤੇਰਾ ਟਾਈਮ ਲਿਆਵੇ ਸਭ ਸੁਖਾਂ ਦਾ।
ਟਾਈਮ ਤੇ ਲਿਆਉਣਾ ਮੈਂ ਤੇ ਕਲੈਣਿਆਂ ਦਾ
ਬਾਬਾ ਬਿਧੀ ਚੰਦ ਸ਼ੀਨਾ ਗੁਰਕਾ ਸੀਨਾ, ਬਾਬਾ ਦੀਪ ਸਿੰਘ ਸ਼ਹੀਦ, ਬਾਬਾ ਬੁੱਢਾ ਸਾਹਿਬ ਜੀ, ਤੇ ਲਹਿਰਾਂ ਬਹਿਰਾਂ ਹੋ ਜਾਣ ਬਸ, ਤੰਦਰੁਸਤੀ ਰਵੇ।
ਕੁੜੀਆ ਪੈਸੇ ਦਾ ਐਡਵਾਂਸ ਆਉਣ ਲੱਗ ਪਏ ਨਹੀਂ ਤੇ ਮੈਂ ਕਿਹਾ ਨਹੀਂ ਵੀ ਜਿਰਾ ਕਰੋ, ਜਿਰਾ ਕਰੋ, ਜਿਰਾ ਕਰੋ, ਜਿਰਾ।
ਪੈਸੇ ਐਡਵਾਂਸ ਆਉਣੇ ਹੀ ਆਉਣੇ ਭਰਾ, ਵਧੀਆ ਪਲੇਅਰ ਆ ਤੂੰ। ਸਪੋਰਟ ਹੀ ਬੜੀ ਟੀਮ ਸਾਡੀ ਨੂੰ ਇੰਗਲੈਂਡ ਤੋਂ ਫੋਨ ਆਉਣੇ ਸ਼ੁਰੂ ਹੋ ਗਏ, ਅਸੀਂ ਸਲਾਹ ਹੀ ਕੀਤੀ ਸਾਡੇ ਬੰਦਿਆਂ ਨੇ ਏਦਾਂ ਫੋਨ ਆਇਆ।
ਚੱਲ ਚਾਹ ਲਿਆਵਾਂਗੇ
ਸੱਚੀ ਗੱਲ ਆ, ਮੂੰਹੋਂ ਕਿਹਾ ਬੰਦਿਆਂ ਨੂੰ ਟਰੈਕਟਰ ਬੁਲਾ, ਆਪਾਂ ਨਹੀਂ ਕਿਹਾ, ਮੂੰਹੋਂ
ਹਾਂ ਪੁੱਛ ਲਾ, ਗੱਲ
ਫਿਰ ਜਾਣਾ।
ਬੁਲਾ ਦੇ, ਮੂੰਹੋਂ
ਬੁਲਟ ਤੋਂ ਤੁਰੀ ਇਹਦੀ
ਬੁਲਟ ਤਾਂ ਇਹ ਬੁਲਟ ਹੀ ਆਂਦਾ।
ਮੂੰਹੋਂ ਕਿਹਾ, ਫੋੜ ਤੋਂ ਮੂੰਹ ਉਹਨਾਂ ਨੇ ਮੂੰਹੋਂ ਕਿਹਾ ਕਿ ਬੁਲਾ ਦੇ, ਆਪਾਂ ਨਹੀਂ ਆਂਦਾ ਬੁਲਾ ਦੇ ਜਿਹੜੇ ਮਿਲੇ।
ਨਾ, ਮੋਡੀਫਾਈ ਫੋਰਡ ਤੇ ਆਇਆ ਪਹਿਲੋਂ। ਮੈਂ ਫੋਰਡ ਨਹੀਂ ਲੈਣਾ ਫਿਰ, ਮੈਂ ਉਹਦੇ ਫੋਰਡ ਦਾ ਕੀ ਕਰਨਾ, 1 ਲੱਖ ਦਾ ਫੋਰਡ। ਮੈਂ ਅਸੀਂ ਬੁਲਾਇਆ ਨਹੀਂ ਹੈਗਾ, ਵੇਟ ਕਰ। ਮੈਂ ਹੈਪੀ ਏਦਾਂ ਨਹੀਂ ਬੁਲਾਉਣਾ,
ਹਾਂ ਹਾਂ
7-8 ਲੱਖ ਰੁਪਈਆ ਉਹਨੇ ਦੇਣਾ,
ਸਾਰੇ ਬੰਦੇ ਆਪ ਐਗਰੀ ਹੋਣਗੇ ਫਿਰ ਬੁਲਾਉਣਾ, ਨਹੀਂ ਸਵਾਦ ਨਹੀਂ ਆਉਂਦਾ ਉਦੋਂ ਫਿਰ।
ਧੱਕੇ ਦਾ ਥੋੜੀ ਆਪਾਂ ਕਿਸੇ ਨੂੰ ਕਹਿਣਾ ਸਾਨੂੰ ਚੀਜ਼ ਦੋ।
ਨਾ ਨਾ, ਅਸੀਂ ਨਾ ਕਿਸੇ ਨੂੰ ਕਿਹਾ ਹੀ ਆ, ਅਸੀਂ ਜਿੰਨਾ ਤੋਂ ਲੱਖ ਦੀ ਆਸ ਰੱਖੀ ਉਹਨਾਂ ਦੋ ਦੋ ਬੋਲਤਾ ਸੰਘੇੜੇ ਹੋਣਾ।
ਆਪਾਂ ਆਪਣ ਜਿਹੜਾ ਕਈਆਂ ਨੂੰ ਵਹਿਮ ਹੋਊਗਾ ਨਾ, ਆਪਾਂ ਆਪਦਾ ਟਰੈਕਟਰ ਵੀ ਨਹੀਂ ਪੁਰਾਣਾ ਵੇਚਣਾ, ਵਿੱਚ ਵੀ ਇਹ ਆ ਦੇ ਗਏ ਉਹ ਲਿਆ ਵੀ ਪਤਾ
ਹਾਂ,
ਯਾਰ ਆਪਾਂ ਨੂੰ ਪਤਾ, ਰੱਬ ਨੂੰ ਪਤਾ, ਲੋਕਾਂ ਦੀ
ਲੱਗੇ ਹੀ।
ਇਹ ਨੂੰ ਸਫਾਈਆਂ ਨਹੀਂ ਦੇਈਦੀਆਂ
ਨਾ ਪਰਵਾਹ ਕਰ, ਲੋਕਾਂ ਦੀ ਨਾ ਪਰਵਾਹ ਕਰ।
ਬਰੀ ਮਾਰੀ ਬਰੀ
ਜਿੱਦਾਂ ਸਫਾਈਆਂ ਦੇ।
ਜਿੰਨਾ ਚਿਰ ਕੋਈ ਆ ਕੇ ਨਿੱਜੀ ਜ਼ਿੰਦਗੀ ਦੀ ਬੰਦੇ ਦੀ ਆ ਕੇ ਨਹੀਂ ਨਾ ਵੇਖ ਲੈਂਦਾ, ਕੋਈ ਕਿਸੇ ਨੂੰ ਜੱਜ ਨਹੀਂ ਕਰ ਸਕਦਾ। ਜਿੰਨਾ ਚਿਰ ਬੰਦੇ ਦੇ ਨਾਲ ਬੰਦਾ ਬਹਿ ਕੇ ਫੇਸ ਟੂ ਫੇਸ ਟਾਕਿੰਗ ਨਹੀਂ ਕਰਦਾ ਨਾ, ਕੁਛ ਨਾ ਜੱਜ ਕੀਤਾ ਜਾਵੇ। ਮਿਲ ਕੇ ਪਤਾ ਲੱਗਦਾ ਬੰਦੇ ਨੂੰ ਬੰਦੇ ਕਿੱਦਾਂ ਦੇ।
ਜਿਹੜਾ ਕਿ ਬੰਦਾ ਵਿਚਰਦਾ।
ਲੇਖਾ ਦੇਣਾ ਉੱਤੇ ਅਕਾਲ ਪੁਰਖ ਨੂੰ, ਸ਼ਹੀਦਾਂ ਸਿੰਘਾਂ ਨੂੰ, ਬਾਬੇ ਦੀਪ ਸਿੰਘ ਸ਼ਹੀਦ ਨੂੰ।
ਆਪਾਂ ਉਹਨਾਂ ਨੂੰ ਲੇਖਾ ਦੇਣਾ ਵਾ, ਉਹਨਾਂ ਮੰਗਣਾ। ਦੁਨੀਆਦਾਰੀ ਦੀ ਆਪਾਂ ਨੂੰ ਕੋਈ ਪਰਵਾਹ ਨਹੀਂ, ਕਿਉਂਕਿ ਸਾਡਾ ਜਦੋਂ ਰੱਬ ਘਰ ਸੱਚਾ ਹੋਣਾ ਚਾਹੀਦਾ ਬੰਦਾ, ਦੁਨੀਆਦਾਰੀ ਜੋ ਮਰਜ਼ੀ ਕਰੇ ਯਾਰ, ਕੋਈ ਮਰਜ਼ੀ ਹੋ ਗਈ ਜਾਵੇ, ਕੋਈ ਸਿਹਤ ਤੇ ਅਸਰ ਨਹੀਂ।
ਸਹੀ ਗੱਲ। ਮੈਂ ਕਈ ਉਹਨਾਂ ਨਾਲ ਕਈ ਬੰਦੇ ਉਹ ਆਖ ਦਿੰਦੇ ਜਾਂਡੀਆ ਮਾੜਾ।
ਹਾਂ, ਇਹ ਨਾ ਹੋਵੇ ਵੀ ਤੁਸੀਂ ਗੁਰੂ ਘਰ ਦੇ ਜਿਹੜਾ ਅੰਦਰ ਝਾਤੀ ਮਾਰਦਾ,
ਮੈਂ ਕਿਹਾ ਜਿੰਨਾ ਚਿਰ ਆਪਾਂ ਜਾਂਡੀਏ ਨਾ ਵਰਤਾਂਗੇ ਨਾ,
ਨਾ।
ਉੱਥੋਂ ਪੱਤੀ ਵਾਲੇ ਕੋਲੋਂ ਵੀ ਆਏ ਜੇ?
ਓਨਾ ਚਿਰ ਆਪਾਂ ਕਿਸ ਤਰ੍ਹਾਂ ਮਾੜਾ ਕਹਿ ਸਕਦੇ?
ਨਾਲੇ ਬਾਊ
ਨਹੀਂ, ਉੱਥੋਂ ਆਏ।
ਮੈਂ ਕਿਹਾ ਵਰਤ ਕੇ ਪਤਾ ਲੱਗਦਾ, ਉਦਾਂ ਪਰ ਨਹੀਂ ਪਤਾ ਲੱਗਦਾ।
ਜਿਹੜਾ ਵੀ ਬੰਦਾ ਨਾ, ਹਰ ਕਿਸੇ ਦੀ ਜ਼ਿੰਦਗੀ ਦੇ ਬੰਦੇ ਦੇ ਦੋ ਚਿਹਰੇ ਆ।
ਹਾਂ,
ਕੋਈ ਕਿਸੇ ਨੂੰ ਵਿਖਾਉਣ ਵਾਲਾ ਹੋਰ ਆ, ਖਵਾਉਣ ਵਾਲਾ ਹੋਰ ਵਾ।
ਬਸ ਬਸ,
ਆਪਾਂ ਕਿਸੇ ਨੂੰ ਸ਼ਕਲੋਂ ਨਾ
ਹੁਣ
ਹਾਥੀ ਦੇ ਦੰਦਾਂ ਦੇ
ਜੱਜ ਕਰੀਏ।
ਕਿਸੇ ਦੇ ਢਿੱਡ 'ਚ ਵੜ ਕੇ ਵੇਖਿਆ ਤੂੰ?
ਹਿਸਾਬ ਨਾ।
ਆਪਾਂ ਹੁਣ
ਹੁਣ ਇੱਥੇ ਆਪਾਂ ਖਲੋਤੇ, ਮੈਨੂੰ ਕੀ ਪਤਾ ਤੂੰ ਕੀ ਸੋਚਣ ਡਿਆ, ਇਹਨੂੰ ਵੀ ਪਤਾ ਇਹ ਕੀ ਢਿੱਡ 'ਚ ਸੋਚੀ ਜਾਂਦਾ, ਮੈਂ ਕੀ ਸੋਚੀ ਜਾਂਦਾ।
ਨਾ, ਸਹੀ ਠੀਕ ਆ, ਮੈਂ ਕਿਸੇ ਦਾ ਮਾੜਾ ਨੀ ਸੋਚਣ ਡਿਆ। ਬਸ ਸਹੀ ਗੱਲ ਆ। ਹਾਂ,
ਪਰ ਇਹ ਆ ਵੀ ਲੇਖਾ ਉੱਥੇ ਆ
ਬਾਕੀ ਤੁਸੀਂ ਆਪਦੇ ਆਪ ਨਾਲ ਕਿਸੇ ਨਾਲ ਮਾੜਾ ਕਰੋ, ਮਹਾਰਾਜ ਤੁਹਾਡਾ ਨਹੀਂ ਹੋਣ ਦਿੰਦਾ ਕੋਈ।
ਯਾਰ। ਜਦੋਂ
ਨਾ, ਇਹ ਗੱਲ ਸਹੀ।
ਹਾਂ,
ਸੱਚੇ ਬੰਦੇ ਦਾ ਰੱਬ ਹੁੰਦਾ ਤੇ ਜੇ ਸੱਚ ਬੰਦਾ ਜਿਹੜਾ ਗਲਤ ਹੁੰਦਾ ਨਾ, ਉਹਨੂੰ ਟਾਈਮ ਪਾ ਕੇ ਜਾ ਕੇ ਉਹਦਾ ਵੀ ਜਵਾਬ ਮਿਲਦਾ।
ਸੱਚੇ ਦਾ ਰੱਬ ਵੀ ਤੇ ਸੱਚੇ ਦੇ ਦੁਸ਼ਮਣ ਵੀ ਹੁੰਦੇ ਹਨਾ।
ਹਾਂ, ਤੇ ਉਹ ਰੱਬ ਨੇ ਜਵਾਬ ਦੇਈ ਜਾਣਾ ਗੱਲਾਂ। 5 ਡੋਰ ਲਿਆਉਣ ਲੱਗੀ, 5 ਡੋਰ ਪਹਿਲਾ
ਕਿਹੜੀ ਰੌਕਸ?
ਆਇਆ ਸਵੇਰ ਦਾ ਨਹੀਂ ਆਇਆ।
ਸਨਮਾਨ 5 ਡੋਰ ਵਾਲੀ ਦਾ
ਰੌਕਸ।
11 ਵਜੇ ਦਾ ਇਹਨਾਂ ਦੇ ਪਿੰਡ ਆਇਆ, ਉੱਥੋਂ ਗਿਆ ਫਿਰ
ਅੱਛਾ, ਉਹ ਪਹਿਲਾਂ ਕਹਿੰਦੇ ਬੁਕਿੰਗ ਨਹੀਂ ਹੋਈ।
ਹੋ ਗਈ ਸ਼ਾਇਦ।
ਪੱਟੀ ਇਹਨਾਂ ਦਾ ਨਾਲ।
ਅੱਛਾ।
ਇਹ ਹੁਣੇ
ਅਸੀਂ ਅਜੇ ਹੋਰ ਵੱਡਾ ਸੱਪ ਕੱਢਣਾ ਲੱਧੂ ਵਾਲੇ ਮੇਲੇ ਦੇ, ਬਾਬਾ ਭਾਈ ਆਪਣੇ ਮੇਲੇ ਦੇ
ਹਾਂ, ਗਰਮੀ ਵਾਲੇ ਤੇ 4
ਆ ਗਰਮੀਆਂ ਵਾਲੇ
ਅਜੇ ਰੋਕੇ ਸੱਜਣ ਮਿੱਤਰ ਦੇ ਤੱਤੇ ਹੀ ਬੜੇ ਰੋਕੇ ਸਾਰੇ, ਅਜੇ ਮਾਂ ਰੁਕ ਜਾਓ,
ਜੇਠ ਤੇ,
ਅੜਕੇ ਸੱਪ ਕੱਢਣਾ ਕਰਦਾ ਵੱਡਾ ਆਪਾਂ ਕੋਈ।
ਠੰਡੇ ਰਹੋ ਅਜੇ।
4 ਜੇਠ ਤੇ।
ਕਿਉਂ ਮਾਂ ਕਲੇਜੇ ਫੂਕਣੇ ਲੋਕਾਂ ਦੇ,
ਆ
ਰੁਕੋ ਮਾਂ, ਠੰਡੇ ਰਹੋ, ਤੱਤੇ ਬੜੇ ਗੋਂਦਵਾਲ ਬੁਲਾ ਦੇ ਲੱਗੇ ਮਾਂ, ਰਹਿ ਜੂ ਅਜੇ।
ਹਾਂ,
ਪਰ ਇਹਨਾਂ ਕੀ ਆਪਾਂ ਨੂੰ ਵੇਖ ਕੇ ਲੋਕੀ ਆਪਦੀਆਂ ਟੀਮਾਂ ਤੇ ਹੁਣ ਮਾਨ ਸਨਮਾਨ ਕਰਨ ਲੱਗ ਪਏ।
ਯਾਰ ਮੰਨ ਲਾ ਟੀਮ ਨਾਲ ਜੁੜੇ ਆ ਭਰਾ, ਚਲੋ ਆਪਾਂ ਕਿਹੜਾ ਸਾਰੀ ਗੱਡੀ ਦੇ
ਵਧੀਆ, ਇਹ ਕਰਨੇ ਚਾਹੀਦੇ ਯਾਰ ਪਲੇਅਰ।
ਪਲੇਅਰ ਦਾ
ਹਾਂ
ਦੇਣੀ ਆ।
ਮੁੱਲ ਪੈ ਜਾਂਦਾ।
ਹਾਂ, ਨਾਲੇ ਜਿੰਨਾ ਯਾਰ ਮੈਂ ਇੱਕ ਕਰ ਜਾਣ, ਤੂੰ ਆ, ਤੂੰ ਖੇਡਦਾ ਵਾ ਹੁਣ ਕਿਉਂ ਬਾਊ, ਮੰਨ ਲਾ
ਸਾਡੇ ਕੋਲ ਆਪਣੇ ਕੋਲ ਜਿੰਨੇ ਬੰਦੇ ਹੈਗੇ ਆ, ਜਿੰਨਾ ਆਪਣਾ ਬਜਟ ਕੋ 5-4 ਲੱਖ ਦਾ, 5-6 ਲੱਖ ਆਪਾਂ ਪਾਉਣਾ, ਬਾਕੀ ਅਗਲੇ ਦੇ ਬੰਦੇ ਆ। ਇਹ ਥੋੜੀ ਵੀ ਅਸੀਂ ਸਾਰੀ ਗੱਡੀ ਚੁੱਕੀ ਫਿਰਦੇ, ਨਾਲੇ ਵੀ ਨਾ ਵਹਿਮ ਰੱਖਿਓ ਭਰਾਵਾ, ਕਿਉਂਕਿ ਕਿੱਥੋਂ ਪੈਸੇ ਲਿਆਂਦੇ ਆ।
ਹਾਂ,
ਹੁਣ ਤੂੰ ਖੇਡਦਾ ਵਾ, ਜੇ ਤੇਰਾ ਖੇਡਦਿਆਂ ਦਾ ਮੁੱਲ ਨਾ ਪਿਆ,
ਇਹ ਆਪਣੀ ਟੀਮ ਵਾਲੇ ਭਰਾਵਾਂ ਵੱਲੋਂ ਹੀ ਕਰਨ ਲੱਗੇ ਆ,
ਬਸ
ਪਲੇਅਰ ਸੂਈ ਦੇ ਨੱਕੇ ਤੇ ਖਲੋਤਾ, ਭਲਕੇ ਤੈਨੂੰ ਸੱਟ ਲੱਗ ਗਈ, ਕਿਹਨੂੰ ਕਿਸੇ ਨੇ ਪੁੱਛਣਾ?
ਸਹੀ ਗੱਲ ਨਾ,
ਕੋਈ ਨਹੀਂ ਪੁੱਛਦਾ।
ਅਸੀਂ 6 ਮਹੀਨੇ ਪ੍ਰੀਤ ਦੇ ਸੱਟ ਲੱਗੀ ਰਹੀ, ਸਾਨੂੰ ਕਿਸੇ ਨੇ ਫੋਨ ਲਾ ਕੇ ਨਹੀਂ ਪੁੱਛਿਆ।
ਸਹੀ ਗੱਲ।
ਸਿਰੇ ਦਾ ਪਲੇਅਰ ਆ ਟੌਪ ਦਾ, ਇਹਨੂੰ ਕਿਸੇ ਨੇ ਫੋਨ ਵੀ ਨਹੀਂ ਲਾਇਆ ਕਿੱਦਾਂ ਕਾਇਮ ਆ।
ਡੰਗ ਦੇ ਚੜ੍ਹਦੀ ਕਲਾ
ਪੈਸਿਆਂ ਦੀ ਤੇ ਗੱਲ ਬਹੁਤ ਦੂਰ ਦੀ।
ਰੁਪਈਆ ਵੀ ਨਹੀਂ ਕਿਸੇ ਨੇ ਦਿੱਤਾ ਸੀ ਵੀ ਦਵਾਈ ਲੈਣੀ ਆ ਤੇ ਕੋਈ 10-20 ਹਜ਼ਾਰ ਦੀ ਲੋੜ ਆ।
ਠੀਕ।
ਅਜੇ ਮੰਨ ਲਾ ਕਿ ਆਮ ਬੰਦਾ ਆਖ ਦੇਣਾ ਕਿ ਬੀ ਗ੍ਰੇਡ ਪਲੇਅਰ ਆ ਯਾਰ, ਉਹਨਾਂ ਨੂੰ ਕਿੰਨੇ ਪੁੱਛ, ਜੇ ਇਹਨੂੰ ਨਹੀਂ ਕਿਸੇ ਨੇ ਪੁੱਛਿਆ ਤੇ ਬੀਆਂ ਨੂੰ ਕਿੱਥੋਂ ਵਿਚਾਰਿਆਂ ਨੂੰ ਪੁੱਛਣਾ?
ਆਈ ਤਾਂ ਮੇਰੇ ਵਰਗੇ ਦਾ ਕੀ ਬਣਨਾ।
ਇਹੋ ਜਿਹੀਆਂ ਠੋਕਰਾਂ ਖਾਣ ਤੋਂ ਬਾਅਦ ਬੰਦੇ ਨੂੰ ਅਕਲ ਆਉਂਦੀ ਆ। ਹੋਰ ਬੰਦਾ ਸੱਟ ਨਾ ਲੱਗੇ ਤੇ ਬੰਦਾ ਤੇ ਰੱਬ ਭੁੱਲ ਜੇ।
ਮੈਂ ਯਾਰ ਮੈਂ ਤੇ ਤੁਹਾਨੂੰ ਨਾ ਜਿਹਦਾ ਜੇ ਟੀਮਾਂ ਵਾਲੇ ਕੋਈ ਮਾਨ ਸਨਮਾਨ ਕਰਦਾ ਭਰਾ ਦੇ ਤੋਂ ਲਓ,
ਜਿੰਨਾ ਚਿਰ ਠੋਕਰ ਨਹੀਂ ਨਾ ਵੱਜਦੀ, ਓਨਾ ਚਿਰ ਰੱਬ ਥੋੜੀ ਚੇਤੇ ਆਉਂਦਾ ਆਪਾਂ ਨੂੰ।
ਸਹੀ ਗੱਲ ਆ।
ਸਹੀ ਗੱਲ ਕਿ ਨਹੀਂ?
ਵੇਖੀ ਵੀਰ ਜੀ।
ਆ ਜਾਓ ਜੀ, ਆ ਜਾਓ ਜੀ, welcome ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ।
ਮੁੜ ਕੇ ਨਹੀਂ ਕਰਦਾ ਕੋਈ ਪੁੱਛਦਾ ਕਿਸੇ ਨੂੰ ਜਿਹਨੂੰ ਸੱਟ ਲੱਗ ਜੇ। ਬਿਮਾਰ ਬੰਦਾ ਤੇ ਆਪਾਂ ਘਰ ਦਾ ਨਹੀਂ ਇਹ ਤੋਂ ਸੰਭਾਲਿਆ ਜਾਂਦਾ ਤੇ ਪਲੇਅਰ ਕਿੱਥੋਂ ਸੰਭਾਲ ਲੂ ਕੋਈ? ਆਪਣੇ ਘਰੇ ਬੰਦਾ ਬਿਮਾਰ ਹੋ ਜਾ, ਆਪਾਂ ਆਖੀ ਨਾ ਯਾਰ ਕਿੱਧਰ ਮੰਜੇ ਤੇ ਪੈ ਗਿਆ ਇਹ, ਨਾਲੇ ਪਲੇਅਰ ਦਾ ਕਿੰਨਾ ਖਰਚਾ।
ਦੋ ਦਿਨ ਦਵਾਈ ਦਵਾ ਕੇ ਆਖੀ ਦਾ ਜੱਜ ਜਾਂਦੇ
ਢਿੱਡੋਂ ਜੰਮੇ ਪੁੱਛਣੋਂ ਹਟ ਜਾਂਦੇ ਆ।
ਬਸ
ਇਹ ਆ ਵੀ ਹੁਣ ਦੂਜੀਆਂ ਟੀਮਾਂ ਦੇ ਵਿੱਚ ਵੀ ਕਰਦੇ ਨਾ
ਜਾਂਦੇ ਆ ਕਿ
ਇਹ ਕਰਨੇ
ਮੁੱਲ ਪੈਣ ਲੱਗ
ਕਰਨੇ ਚਾਹੀਦੇ। ਅਸੀਂ ਤੇ ਸਾਡਾ ਤਾਂ ਵੀਰ ਜੀ ਟੀਚਾ ਇਹ ਆ ਵੀ ਆਪਾਂ ਤੇ ਸਾਰੇ ਜਿੰਨੇ ਪਲੇਅਰ ਸਾਡੀ ਟੀਮ ਦੇ ਨਾ, ਨਿੱਕੇ ਤੋਂ ਨਿੱਕੇ, ਵੱਡੇ ਤੋਂ ਵੱਡੇ, ਜਿੰਨੀ
ਆਪਾਂ ਦੇ ਯਾਰ ਜਿਹੜੇ ਪਲੇਅਰ ਦਾ ਸਨਮਾਨ ਹੁੰਦਾ ਨਾ ਵਧੀਆ ਹੁੰਦਾ, ਸਹੀ ਗੱਲ ਕਿ ਨਹੀਂ?
ਯਾਰ, ਨਾਲੇ ਉਹਨੂੰ ਪਤਾ ਲੱਗਦਾ ਵੀ
ਜੋਗਾ ਕੋਈ ਆ, ਸਾਰਿਆਂ ਦੇ ਸਨਮਾਨ ਤੇ ਦੇਣੇ ਹੀ ਦੇਣੇ।
ਨਾਲੇ ਜੇ ਕਿਸੇ ਪਲੇਅਰ ਦਾ ਮੁੱਲ ਪੈਂਦਾ ਤੇ ਆਪਾਂ ਨੂੰ ਕੀ ਮਾੜੀ ਗੱਲ ਵਾ ਹੈਂ?
ਇਹ ਤੇ ਗੱਲ ਨਾਲੇ ਅਗਲੇ ਵੀ ਇੱਜ਼ਤ ਕਰਦੇ ਆ, ਜੁੜਦੇ ਆ।
ਹਰ ਕਿਸੇ ਦਾ ਸੋਚੋ, ਆਪਦਾ ਨਾ ਸੋਚੋ। ਜੇ ਜਿੱਤਿਆ ਆਪਾਂ ਕਿਸੇ ਹਰ ਕਿਸੇ ਦਾ ਸੋਚਾਂਗੇ, ਰੱਬ ਹਰ ਸੋਚਦਾ ਏ। ਜੇ ਆਪਾਂ ਆਖੀ ਜਾਵਾਂਗੇ ਯਾਰ ਮੈਂ ਆਪਦਾ ਹੀ ਕਰੀ ਜਾਵਾਂ, ਆਪਦਾ ਹੀ ਸੋਚੀ ਜਾਵਾਂ, ਉੱਥੇ ਨਹੀਂ ਗੱਲਾਂ ਬਣਦੀਆਂ ਫਿਰ।
ਹੁਣ ਗੁਲਜ਼ਾਰੀ ਕਿਹੜਾ ਵਿਚਾਰਾ ਸਾਡੇ ਨਾਲ ਖੇਡਦਾ, ਅਸੀਂ ਗੁਲਜ਼ਾਰੀ ਨੂੰ ਵੀ ਹੁੰਗਾਰਾ ਭਰਿਆ ਵੀ ਭਰਾ ਤੇਰਾ ਸਹਿਯੋਗ ਦੇਵਾਂਗੇ। ਕਿਉਂ ਗੁਰਦਾਸ?
ਚਾਹੀਦਾ ਚਾਹੀਦਾ ਭਰਾ।
ਕਿਆ ਕਿਹਾ ਕਿ ਨਹੀਂ ਦੱਸ ਕੇ ਦਿੰਦਾ ਸਹਿਯੋਗ ਕਿਸੇ ਦਾ ਇਦਾਂ?
ਕਿਹਾ ਕਿਹਾ ਦੱਸਿਆ ਕਿ ਜਾਰੀ ਨੇ।
ਅਸੀਂ ਨਾਲ ਆ ਭਰਾ, ਜਿੱਥੇ ਕਹੋਗੇ ਹਰ ਇੱਕ ਦੇ। ਸਿਰਫ ਇੱਕ ਪ੍ਰੇਮ ਪਿਆਰ ਬਣਿਆ ਰਵੇ, ਇੱਕ ਪ੍ਰੇਮ ਪਿਆਰ ਹੁੰਦਾ ਬਸ।
ਉੱਥੇ ਲੈ ਕੇ ਜਾਣਾ ਇਹੋ ਵਧੀਆ।
ਹੁਣ ਮੁੰਡਾ ਲੁੱਦੜ ਨਹੀਂ ਪਟਿਆਲੇ ਵਾਲਾ ਅਕੈਡਮੀ ਰਹਿੰਦਾ ਵਾ, ਉਹਦੀ ਝਿੱਲੀ ਦੁਖ ਜਾਂਦੀ, 6-7 ਮਹੀਨੇ ਹੋ ਗਏ ਵਿਚਾਰਾ ਦੋ ਦੋ ਕੁ ਮੇਲੇ ਖੇਡਦਾ, ਦੁਖ ਜਾਂਦੀ। ਫੇਰ ਇੱਕ ਦਿਨ ਖੇਡਿਆ ਪਹਿਲਾ ਮੇਲਾ, ਤਰੇੜ ਫੇਰ ਆ ਗਈ। ਤੇ ਭਾਵੇਂ ਉਹ ਸਾਡੀ ਟੀਮ ਦਾ ਨਹੀਂ, ਮਹਾਂਪੁਰਸ਼ਾਂ ਦੀ ਟੀਮ ਦਾ, ਘਰਿਆਲੇ ਉਹ ਵੀ ਟੀਮ ਆਪਣੀ, ਚੱਲ ਉੱਥੋਂ ਸਿੱਖੇ ਆ। ਮੈਂ ਆਪ ਉਹਨੂੰ ਕਿਹਾ, ਮਾਂ ਕੋਈ ਨਹੀਂ, ਤੂੰ 10 ਦਿਨ ਰੁਕ, ਤੇਰਾ ਸਨਮਾਨ ਕਰਾਉਣੇ ਮਜ਼ਾ ਨਾ ਥੋੜੀ ਜੀ ਨੂੰ। ਇਹੋ ਕੋਈ ਆ, ਅਗਲਾ ਯਾਦ ਹੀ ਰੱਖਦਾ ਵਾ, ਭਾਵੇਂ ਅਸੀਂ ਕਹੀਏ ਸਾਡੀ ਟੀਮ ਦਾ ਨਹੀਂਗਾ।
ਯਾਰ ਪਲੇਅਰ ਨੂੰ ਪਲੇਅਰ ਨਾਲ ਖੜਨਾ ਚਾਹੀਦਾ।
ਸੱਜਣ ਮਿੱਤਰ ਵਾਧੂ ਬਾਹਰ ਬੈਠੇ ਹੋ, ਕਹਿੰਦੇ ਕੋਈ ਚੱਕਰ ਨਹੀਂ, ਦੱਸੋ ਕਿੱਥੇ ਲੋੜ ਆ। ਤੇ ਪਰ ਸਵਾਦ ਵੀ ਉੱਥੇ ਆਉਂਦਾ ਜਿੱਥੇ ਕਿਸੇ ਦਾ ਫਾਇਦਾ ਵੀ ਹੋਵੇ, ਅਗਲਾ ਗੁਣ ਯਾਦ ਕਰੇ।
ਇਧਰ ਬੂਟਾਂ ਦੇ ਬੜੇ ਪੈਸੇ ਲਵਾਤੇ, ਇਹ ਕੀ ਸਿਸਟਮ ਹੈ?
ਬੂਟ ਲਏ ਅੱਜ ਮੁੰਡੇ ਨੇ 8400 ਰੁਪਏ ਦੇ।
ਵਾਹ ਵਾਹ, ਨਾਈਕੀ ਪਿਓਰ ਨਾਈਕੀ, ਪੈਰਾਂ 'ਚ ਪਿਓਰ ਨਾਈਕੀ ਏਅਰ ਫੋਰਸ।
ਇਹ ਸਾਰੇ ਅੱਜ ਜਿਹੜੇ ਮੇਰੇ ਕੱਪੜੇ ਪਾਏ ਸਾਰੀ ਇਹਦੀ ਡਿਮਾਂਡ ਤੇ ਆ।
ਇਹਦੀ ਡਿਮਾਂਡ।
ਇਹ ਆਂਦਾ ਕਿ ਇਹੋ ਇਹੋ ਪਾ ਲਾ, ਮੈਂ ਚੱਲ ਇਹੋ।
ਮਨਜੀਤ ਨੂੰ ਕੱਢ ਲਓ ਬਾਹਰ।
ਇਹ ਮੈਨੂੰ ਆਂਦਾ ਕਿ ਇਹ ਪਾਉਣੇ ਆ, ਮੈਂ ਚੱਲ ਇਹੋ ਪਾ ਲੈਂਦੇ।
ਸੋਹਣੀ ਡਰੈਸ ਵਿਖਾ ਥੋੜੀ ਜਿਹੀ।
ਵਧੀਆ ਇੰਦੋਂ ਆਇਆ ਮੈਂ ਕੰਮ
ਬਾਊ ਬਣਿਆ ਇੱਥੇ, ਬੁੜੀਆਂ ਆਂਦੀਆਂ ਹੁੰਦੀਆਂ ਬਾਊ ਬਣਿਆ।
ਇਹਦੇ ਮੈਂ ਪ੍ਰਮੋਟਰ ਜਾਪਣ ਦਿਆ।
ਆ ਪਿੱਛੋਂ ਅੱਡੀ ਨਹੀਂ ਜਨਾਨੀਆਂ ਵਾਲੀ ਅੱਡੀ ਕਿਵੇਂ ਤਿੱਖੀ ਜਿਹੀ ਐ।
ਇਹ ਨਹੀਂ ਸ਼ਾਰਕ ਵਾਲੀ ਆ, ਸ਼ਾਰਕ ਫਿਸ਼ਰ ਕਿੱਦਾਂ ਮਰਜੀ ਕਹਿਣਗੇ।
ਹਾਂਜੀ, ਕਿੱਦਾਂ ਦੇ ਕਹਿ
ਪ੍ਰਮੋਟਰ ਹੀ ਆ ਤੂੰ, ਸਾਡਾ ਨਾਲ ਦਾ ਤੇਰਾ ਕੈਨੇਡਾ ਬੈਠਾ ਤੇ ਉਹ ਸਾਡਾ ਪ੍ਰਮੋਟਰ ਹੀ ਆ ਤੂੰ, ਭਰਾ ਦੇ ਗਈ ਹੈਗਾ।
ਉਤਰ ਨਹੀਂ ਜਾਂਦਾ ਇਹ। ਰੰਗ ਉਤਰ ਨਹੀਂ ਜਾਂਦਾ ਧਾਰੀਆਂ ਵਿੱਚ
ਧਾਰੀਆਂ ਤੇ ਥੱਬਦਾ ਨਾ।
ਆਪਾਂ ਤਾਂ ਤੂੰ ਵੀ ਦਿਆ ਇਹ ਕੱਲ ਦਾ ਮੈਚ ਦਾ ਆਖਿਆ ਤੇ 8 ਵਜੇ ਦਾ ਮੇਲਾ ਵੇਖਣ ਦੇ ਆਣਗੇ।
ਨਹੀਂ, ਮੈਂ ਪੁੱਛ ਜਦੋਂ
ਉਹਦਾ ਤੇਰਾ ਗਿੱਟਾ ਨਹੀਂ ਠੀਕ ਤੇ ਤੂੰ
ਮੇਰੇ ਕੱਲ ਨੇ ਜਵਾਬ ਦੇ ਇਹ ਹੁਣ ਸਫਾਈਆਂ ਕਿੱਧਰ ਦੇਣ ਚੱਲਿਆ।
ਇੱਕ ਮਿੰਟ ਖੋਲਿਆ, ਮਨਜੀਤ ਨੂੰ ਪੁੱਛ ਮੈਂ ਕਦੋਂ ਆਉਂਦਾ, ਇਹਨਾਂ ਦਾ ਆਇਆ ਮੈਂ।
ਉਹ ਤੈਨੂੰ ਫੁੱਲੇ ਪੈਂਦੇ,
ਇਹ 8 ਵਜੇ ਦਾ ਆਇਆ
ਨਹੀਂ ਮੈਂ ਆਇਆ।
ਆਈਡੀ ਲੌਕ ਕੀਤੀ ਤੂੰ ਗੱਡੀ।
8 ਵਜੇ ਦਾ।
ਕੋਈ ਸਾਹਿਬ ਕਿੱਥੇ ਆ?
ਉਹ ਸਾਹਿਬ ਉੱਧਰ ਗਏ।
ਤੇ ਹੁਣ ਸਫਰਾਂ ਨਹੀਂ ਲਿਆਂਦਾ, ਉੱਥੇ ਪਿਆ ਮੈਂ ਭਾਜੀ ਉਹ ਧੋਣ ਲੱਗਾ ਪਹਿਲਾਂ।
ਆਇਆ ਦੀਪ।
ਕਿੱਥੇ ਜਾਣ ਦੀ ਨਹੀਂ
ਹੁਣ ਲੇਟ ਆ, ਜਦੋਂ ਮੈਂ ਆ ਗਿਆ ਕੋਈ ਗੱਲ ਨਹੀਂ, ਇੱਥੇ ਹੀ ਆ, ਠੀਕ ਆ। ਓਕੇ ਮੇਰਾ ਵੀਰ, ਬਹੁਤ ਬਹੁਤ ਧੰਨਵਾਦ ਜੀ। ਲਵ you ਭਰਾ।
ਲਾਲ ਜ਼ਿਲ੍ਹੇ ਬਠਿੰਡੇ ਤੋਂ ਚੱਲ ਕੇ ਆਇਆ ਹੈ। ਕਲੀਆਂ ਦੇ ਬਾਦਸ਼ਾਹ ਸਵਰਗੀ ਕੁਲਦੀਪ ਮਾਨਕਰੀਆ ਦਾ ਗਰਾਈ ਹੈ। ਮੈਂ ਬੇਨਤੀ ਕਰਾਂਗਾ ਮਾਈਕ ਦੇ ਉੱਪਰ ਸਾਡਾ ਵੀਰ ਰੁਪਿੰਦਰ ਜਲਾਲ ਆ ਜਾਵੇ। ਰਾਮ ਸਾਡੇ ਵੀਰ ਜੀ ਆਏ, ਡਾਕਟਰ ਰਾਮ ਜੀ, ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਜੋਬਨ।
ਵਾਹਿਗੁਰੂ ਜੋ ਜਿਹੜੀ ਹੈ ਸ਼ੁਰੂਆਤ ਕਰ ਦੇਣੀ ਹੈ। ਸੋ ਸਾਡੇ ਸੁੱਚਾ ਸਿੰਘ ਜੀ ਢਿੱਲੋਂ ਸਾਹਿਬ ਦਾ ਧੰਨਵਾਦ ਹੈ। Bachittar Dhillon USA, Ranbir Dhillon USA, ਨਾਲ ਜਤਿੰਦਰ ਜੋਹਲ USA, Sukh Patta USA, Jagga Johal ਜੀ, ਨਾਲ ਸਾਡੇ ਹਰਪਾਲ ਸਿੰਘ ਜੀ, ਸੋ ਭਾਲਾ ਯੂਕੇ,
ਆ ਜਿਹੜੇ ਗਲਾਸ ਨੇ, ਪਾਣੀ ਪੀਓ ਤੇ ਪਾਣੀ ਪੀ ਕੇ ਜਿਹੜੇ ਗਲਾਸ ਹੈ ਉਹ ਗਰਾਊਂਡ ਤੋਂ ਬਾਹਰ ਸੁੱਟਣੇ ਆ। ਕੋਈ ਵੀ ਮੇਰਾ ਵੀਰ ਜਿਹੜਾ ਗਰਾਊਂਡ ਦੇ ਵਿੱਚ ਜਿਹੜਾ ਪਾਣੀ ਪੀ ਕੇ ਗਲਾਸ ਗਰਾਊਂਡ ਦੇ ਵਿੱਚ ਨਹੀਂ ਸੁੱਟੂਗਾ, ਕਿਉਂਕਿ ਇਹ ਗਰਾਊਂਡ ਆ ਜਿਹੜੀ ਇਹ ਪਵਿੱਤਰ ਹੈ ਔਰ ਇਹ ਸਾਨੂੰ ਨਾਮਨਾ ਬਖਸ਼ਦੀ ਹੈ ਔਰ ਇਹ ਸਤਿਕਾਰ ਬਖਸ਼ਦੀ ਹੈ। ਇੱਕ ਟੀਮ ਦੇ ਨਾਲ ਇੱਕ ਹੀ ਜਿਹੜਾ ਵੀਰ ਕੋਚ ਹੈ ਉਹ ਖੇਡ ਮੈਦਾਨ ਦੇ ਵਿੱਚ ਰਹਿ ਸਕਦਾ ਹੈ। ਬਾਕੀ ਸਾਰੇ ਮੇਰੇ ਵੀਰ ਕੁਰਸੀਆਂ ਲੱਗੀਆਂ ਹੋਈਆਂ ਨੇ, ਆਪਾਂ ਕੁਰਸੀਆਂ ਤੇ ਬੈਠ ਕੇ ਜਿਹੜਾ ਆਨੰਦ ਮਾਣਨਾ ਖੇਡ ਕਬੱਡੀ ਦਾ।
ਸੋ ਬੇਨਤੀ, ਜਿਵੇਂ ਬੇਨਤੀਆਂ ਕੀਤੀਆਂ ਨੇ, ਹਦਾਇਤਾਂ ਦਿੱਤੀਆਂ ਗਈਆਂ ਨੇ ਦੋਨਾਂ ਟੀਮਾਂ ਦੇ ਖਿਡਾਰੀਆਂ ਨੂੰ, ਉਸੇ ਤਰ੍ਹਾਂ ਹੀ ਬੜੇ ਡਿਸਪਲਿਨ ਦੇ ਨਾਲ ਮੁਕਾਬਲਾ ਖੇਡਿਆ ਜਾਣਾ। ਬੀੜ ਬਾਬਾ ਬੁੱਢਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਹੈ ਤੇ ਚੌਥਾ ਗੋਲਡ ਕਬੱਡੀ ਕੱਪ ਜਿਹੜਾ ਅੱਜ ਇਸ ਪਾਵਨ ਪਵਿੱਤਰ ਧਰਤੀ ਉੱਪਰ ਸ਼ੁਰੂ ਹੋਣ ਜਾ ਰਿਹਾ ਹੈ। ਪਹਿਲਾ ਓਪਨ ਦਾ ਮੈਚ ਹੈ, ਇੱਕ ਪਾਸੇ ਬਾਬਾ ਬਿਸ਼ਨ ਦਾ ਹੈ। ਅਸੀਂ ਆਪਣੇ ਸਾਰੇ ਖਿਡਾਰੀਆਂ ਦੇ ਜਿਹੜੇ ਹੈ ਉਹ ਸਨਮਾਨ ਕਰਨੇ ਨੇ। ਸੋ ਕਿਸੇ ਦਾ ਟਰੈਕਟਰ ਨਾਲ ਕਰਨਾ ਹੈ, ਕਿਸੇ ਦਾ ਥਾਰ ਨਾਲ ਕਰਨਾ ਹੈ। ਸੋ ਜੱਗੇ ਦਾ ਗਲੈਂਜਾ ਗੱਡੀ ਨਾਲ ਸਨਮਾਨ ਕੀਤਾ ਗਿਆ ਇਸ ਟੀਮ ਦੇ ਵੱਲੋਂ। ਸੋ ਅੱਜ ਪ੍ਰੀਤ ਦਾ ਵੀ 11,000 ਨਾਲ ਸਨਮਾਨ ਜਿਹੜਾ ਹੈ ਸੁੱਖ ਇਟਲੀ ਤੇ ਯੋਧਾ ਇਟਲੀ ਉਹਨਾਂ ਵੱਲੋਂ ਕੀਤਾ ਜਾਵੇਗਾ। ਬੇਨਤੀ ਵੀ ਦੂਜੀ ਟੀਮ ਦੇ ਪਲੇਅਰ, ਦੂਜੀ ਟੀਮ ਤੇ ਗਿੰਨੀ ਧਾਲੀਵਾਲ, ਇਹ ਬਾਬਾ ਬਿਸ਼ਨ ਦਾਸ ਖੇਡ ਕਲੱਬ ਦੇ ਮੇਨ ਪ੍ਰਮੋਟਰ ਨੇ। ਸੋ ਆਪਾਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ। ਸੋ ਮੇਰੀ ਬੇਨਤੀ ਵੀ ਰਹਿੰਦੇ ਪਲੇਅਰ ਜਲਦੀ ਨਾਲ ਆ ਜਾਣ, ਜੇ ਟੀਮ ਆ ਗਈ ਆਪਾਂ ਮੈਚ ਦੀ ਸ਼ੁਰੂਆਤ ਕਰ ਦਈਏ। ਪਹਿਲਾ ਮੁਕਾਬਲਾ ਖੇਡਿਆ ਜਾਣਾ ਇੱਕ। ਸੋ ਉਮਰੀਆਂ ਨੇ ਬੂਟੇ ਨੂੰ ਮੁਬਾਰਕਬਾਦ ਹੈ। ਲਓ ਇਧਰਲੇ ਪਾਸੇ ਰੇਡ ਪਈ ਹੋਈ ਹੈ, ਸਾਹਮਣੇ ਖੇਡ ਮੈਦਾਨ ਵਿੱਚ ਤੇਜਪਾਲ ਹੈ, ਸੁਰ ਸਿੰਘ ਦੀ ਧਰਤੀ ਦਾ। ਚਾਰ ਬੱਬਰ ਸ਼ੇਰ, ਇੱਕ ਪਾਸੇ ਪ੍ਰੀਤ ਹੈ, ਦੂਜੀ ਕੜੀ ਤੇ ਚਿਰਾਗ ਦੀ ਦਾ, ਨਾਲ ਸ਼ਿਕਾਰਾਂ ਵਾਲਾ ਕੁਲਦੀਪ ਖੜਾ, ਬੰਡਾਲੇ ਵਾਲਾ ਬਬਲੂ ਵੀ ਤਿਆਰ ਆ। ਆ ਸ਼ਿਕਾਰ ਮਾਛੀਆਂ ਵਾਲਾ ਕੁਲਦੀਪ ਆ ਮੇਰੇ ਵੀਰੋ, ਜਿਹਨੇ ਉਸ ਸਮੇਂ ਬਗਲ ਭਰੀ ਹੋਈ ਉੜਦੀਆਂ ਧੂੜਾਂ ਨੇ ਮਾਂ ਮਿੱਟੀ ਦੀਆਂ। ਇਹਦਾ ਰੰਗ ਸੰਦੂਰੀ ਏ, ਇਹ ਗੋਰੀ ਚਿੱਟੀ ਏ, ਇਹਨੂੰ ਮੈਲੀ ਨਾ ਕਰਿਓ ਮੇਰੇ ਪੰਜਾਬ ਦੀ ਮਿੱਟੀ ਏ। ਇਹ ਮਿੱਟੀ ਦਾ ਘਰ ਘਰ ਜਾ ਕੇ ਪਿਆਰ।
ਸੰਗਰੂਰ ਦਾ ਘਰ ਚੋਂ ਪਿੰਡ ਬੜਾ ਮਸ਼ਹੂਰ ਹੈ ਮੇਰੇ ਮਿੱਤਰੋ। ਆਹ ਕੁਲਜੀਤ ਇਸ ਵੇਲੇ ਸਿੱਖ ਸਰਦਾਰ ਖਿਡਾਰੀ ਕਬੱਡੀ ਪਾਉਣ ਦੇ ਲਈ ਨੌਜਵਾਨ ਵਧਿਆ ਹੋਇਆ ਹੈ। ਇਹਦੇ ਦਾਦਾ ਜੀ ਮੈਂਬਰ ਐਸਜੀਪੀਸੀ ਰਹੇ ਨੇ ਔਰ ਸਾਹਮਣੇ ਵੇਖਣਾ ਵੀ ਸਿੱਖੀ ਸਰੂਪ ਦੇ ਵਿੱਚ ਹੈ। ਔਰ ਮੈਂ ਬੇਨਤੀ ਕਰੂੰਗਾ, ਆਓ ਸਾਹਮਣੇ, ਵਾਹ ਉਹ ਗੱਭਰੂ ਹੈ, ਨਹੀਂ ਉਹ ਰੀਸਾ ਹੈ। ਪੁਆਇੰਟ ਜਿਹੜਾ ਹੈ ਉਹ ਜਾਫੀ ਦਾ ਹੈ। ਪੁਆਇੰਟ ਜਿਹੜਾ ਸੰਦੀਪ ਤਾਲਾ ਜੀ। ਆਹ ਗੁਲਜ਼ਾਰੀ ਆ ਗਿਆ ਮੇਰੇ ਪੰਜਾਬੀ ਦੀ ਚਾਰਾਂ ਜਾਫਿਆਂ ਵਿੱਚੋਂ ਕਿ ਖੜੇ ਮਾਰਨ ਥਾਪੀਆਂ ਦੀ ਤੋਤੀ ਲੱਖਾ ਜਵਾਰਾ ਲਾਲੀ, ਲੋਕੀ ਗੱਲਾਂ ਕਰਨ ਖੜੇ, ਭੀਮਾ ਮੰਦਰ ਮੁੜਨ ਨਾ ਖਾਲੀ। ਆਓ ਵੈਲੀ ਭੱਜ ਤੁਰਿਆ, ਜੀਤੇ ਮੌੜ ਨਾ ਪੰਗਾ ਪਾ ਕੇ ਸਿੰਘ ਫਸ ਗਏ ਕੁੰਡੀਆਂ ਦੇ
ਸਿੰਘ ਫਸਨੇ ਕੁੰਡੀਆਂ ਦੇ ਮਿੱਤਰਾ ਬੇਕੋਟਰੀ ਲਾ ਕੇ। ਇੱਕ ਪਾਸੇ ਆ ਦੇਖਾਂਗੇ ਵੀ ਨੌਜਵਾਨ, ਇਹ ਚਿਰਾਗ ਦੀਨ ਹੈ, ਮਈਆਂ ਵਾਲੇ ਦੀ ਧਰਤੀ ਹੈ, ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਹੈ ਮੇਰੇ ਪੰਜਾਬੀ ਵੀਰੋ। ਸਵਾਦ ਬੱਝਾ ਹੋਇਆ ਕਬੱਡੀ ਦਾ। ਪੀੜ ਬਾਬਾ ਬੁੱਢਾ ਸਾਹਿਬ ਦੀ ਪਾਵਨ ਧਰਤੀ ਹੈ। ਆ ਮਨਜੀਤ ਲਓ ਸਾਹਮਣੇ ਸੁਰ ਸਿੰਘਿਆ, ਇਹ ਤੇਜਪਾਲ ਕਬੱਡੀ ਪਾਉਣ ਲਈ ਵਧੇ ਹੋਇਆ।
ਲਈ ਨੌਜਵਾਨ ਵਧਿਆ ਹੋਇਆ ਹੈ।
ਸਾਹਮਣੇ ਚਾਰ ਜਾਫੀ ਨੇ, ਚਾਰੇ ਤਿਆਰ ਨੇ। ਕੌਣ ਦੇਖਾਂਗੇ ਅੱਗੇ ਵੱਧ ਕੇ ਡੱਕ ਪਾਉਂਦਾ ਇਸ ਨੌਜਵਾਨ ਨੂੰ। ਆਹ ਨੌਜਵਾਨ ਮਈਆਂ ਵਾਲੇ ਦਾ ਚਿਰਾਗ ਦੀਨ ਹੈ, ਗੱਗੜ ਭਾਣੇ ਦੇ ਕਬੱਡੀ ਕੱਪ ਦਾ ਫੋਰ ਟਰੈਕਟਰ ਦਾ ਜੇਤੂ ਬਣਿਆ ਮੇਰੇ ਪੰਜਾਬੀ ਵੀਰੋ। ਆਓ ਦੇਖਾਂਗੇ ਸਾਹਮਣੇ ਉਖੜਦੇ ਪੈਰ ਬਾਈ ਦੀਆਂ ਧੌਲਾਂ ਹੰਦੇ ਨੇ ਵੀਕ। ਆਓ ਬੱਲੇ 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 ਬੱਲੇ, ਵਾਹ ਸੋਹਣਿਆ। ਨਹੀਂ ਰੀਸਾਂ ਚਿਰਾਗ ਦੀਨ ਮਈਆਂ ਵਾਲਾ ਸਮੇਂ ਸਿਰਾ ਕਰਵਾਇਆ ਹੋਇਆ ਬਈ ਬਾਜ ਲਈਆਂ ਵਾਲੇ ਦਾ ਜੋ 11,000 ਦਾ ਸਨਮਾਨ ਕੀਤਾ ਜਾਣਾ ਪਰਮਿੰਦਰ।
ਪ੍ਰਭ ਧਾਲੀਵਾਲ ਜੀ ਸਾਡੇ ਵੀਰ ਨੇ, ਉਹ ਵੀ ਕਹਿੰਦੇ ਵੱਡੀ ਸਪੋਰਟ ਕਰਦੇ ਆ, ਵੱਡੀ ਟੀਮ ਬਣਾਉਂਦੇ ਆ, ਵੱਡਾ ਮੇਲਾ ਕਰਵਾਉਂਦੇ ਆ। ਝੁੱਗੇ ਹੋਣਾਂ ਦੇ ਨਾਲ, ਲਾਲੀ ਹੋਣਾਂ ਨਾਲ ਪਿਆਰ, ਯਾਰੀਆਂ ਪੱਕੀਆਂ ਨੇ। ਇੱਕ ਪਾਸੇ ਪ੍ਰੀਤ ਭਾਈ ਲੱਧੂ ਵਾਲਾ ਪ੍ਰੀਤ, ਪਰ ਦੂਜੇ
ਤੇ ਸਾਡੇ ਬਾਪੂ ਨੂੰ ਚਾਹੀਦਾ ਕੀ ਹੈ? ਇੱਕ ਗੰਢਾ ਤੇ ਮਿੱਸੀਆਂ ਰੋਟੀਆਂ, ਇੱਕ ਗੰਢਾ ਤੇ ਮਿੱਸੀਆਂ ਰੋਟੀਆਂ। ਉਹ ਸਾਡੇ ਬਾਪੂ ਨੂੰ ਚਾਹੀਦਾ ਕੀ ਹੈ? ਇਧਰ ਕਹਿੰਦੇ ਦੀਪ ਫੜ ਲਿਆ ਮੇਰੇ ਮਿੱਤਰੋ। ਲੈ ਵੀ ਰਾਮ, ਓਏ ਗੁਰੂ ਵਾਲੀ ਵਾਲਿਆ ਰਾਮ।
ਪਾਸੇ ਕੁਝ ਸੱਜਣ ਜ਼ਿਆਦੇ ਆ ਗਏ, ਪਲੀਜ਼ ਥੋੜਾ ਥੋੜਾ ਪਿੱਛੇ ਨੂੰ ਹੋ ਜਾਈਏ ਬਾਹਰ। ਆਓ ਪੈਂਦੀ ਰੇਡ ਸ਼ੇਰਾ, ਮੀਰਾ ਕੋਟੀਆਂ ਸ਼ੇਰਾ
ਦੇ ਕਰਮਾਂ ਵਾਲਾ ਹੈ। ਜਿਵੇਂ ਬਾਬੀਆਂ ਵਾਲੇ ਮੁੰਡੇ ਕਹਿੰਦੇ ਵੀ ਅਸੀਂ ਉੱਥੋਂ ਤੁਰ ਕੇ ਆਏ ਆ, ਇਹ ਕਹਿੰਦੇ ਵੀ ਪ੍ਰਮਾਤਮਾ ਹਰ ਇੱਕ ਦੀ ਰੀਝ ਪੂਰੀ ਕਰ ਦੇਵੇ। ਉਹ ਕੜੰਗ ਨਾਲ ਪੈ ਗਿਆ ਸੰਦੀਪ, ਛਡਾ ਦੇ ਛਡਾ ਦੇ, ਬਣਿਆ ਕੀ ਪਿਆ ਗਰਾਊਂਡ 'ਚ?
ਇਹ ਸ਼ਿਕਾਰ ਮਾਸੀਆਂ ਪਿੰਡ ਜੱਟ ਦਾ ਜਾਫੀ ਹੈ ਪੂਰਾ ਅੱਤ ਦਾ। ਵਿੱਚ ਹੋਰ ਭਰਾਵਾਂ ਨੇ ਅਨਾਉਂਸਮੈਂਟਾਂ ਕਰਵਾਈਆਂ ਵੀ ਵੱਡੇ ਮਾਨ ਸਨਮਾਨ ਬਖਸ਼ਾਂਗੇ ਕੁਲਦੀਪ ਸ਼ਿਕਾਰ ਮਾਸੀਆਂ ਦਾ, ਕਰਮਨਜੀਤ ਲੱਡਾ ਤੇ ਕੁਲਦੀਪ, ਚਰਨਜੀਤ ਲੱਡਾ ਤੇ ਕੁਲਦੀਪ। ਐਵੇਂ ਨਹੀਂ ਪੰਜਾਬ ਸਪੋਰਟਸ ਕਲੱਬ ਵਾਲੇ ਮਾਣ ਕਰਦੇ, ਐਵੇਂ ਨਹੀਂ ਗੱਡੀ ਅਨਾਉਂਸ ਕੀਤੀ।
ਮੈਚ ਦੇ ਲਈ ਦੁਬਰਜੀ ਵਾਲਾ ਦੀਪ ਵੀ ਆ ਗਿਆ। ਪਹਿਲਵਾਨ ਲੱਖਾ ਸਿੰਘ ਜੀ ਚੋਲਾ ਸਾਹਿਬ ਪੁੱਜੇ, ਧੰਨਵਾਦ ਹੈ। ਬਾਪੂ ਬਲਬੀਰ ਸਿੰਘ ਜੀ ਬਡਾਲੀ ਵਾਲੇ ਪੁੱਜੇ ਹੈ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਰਾਮਗਿੱਲ ਜੀ ਗੁਰੂ ਵਾਲੀ ਦੇ ਨਾਲ ਵੱਡਾ ਭਰਾ ਰਮਨ ਚੱਬਾ ਤੇ ਵਿੱਕੀ ਸਾਡਾ ਲੱਭਾ ਸਪੋਰਟ ਪ੍ਰਬੰਧਕ ਨੇ ਜੱਗਾ ਚੌਲ ਜੀ। ਉਹ ਸਾਹਮਣੇ ਸ਼ਿਕਾਰਾ ਵਾਸ਼ੀ ਵਾਲਾ ਇਹ ਕੁਲਦੀਪ ਹੈ, ਇਹ ਭਜੇ ਦਾ ਪੇਂਡੂ, ਇਹ ਬਲਕਾਰੇ ਦਾ।
ਫੇ ਹੋਣਾ ਨੇ, ਗੁਰਜੀਤ ਬਾਜਵੇ ਹੋਣਾ ਨੇ, ਅਮਰ ਹੇਗੇ ਹੋਣਾ ਨੇ ਮਾਣ ਕੀਤਾ। ਆਹ ਤੂੰ ਮੁਰਗੀ ਵਾਲਾ ਦੀਪ ਮੇਰੇ ਮਿੱਤਰੋ, ਖੇਡ ਮੈਦਾਨ ਅੰਦਰ ਕਬੱਡੀ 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 ਕਬੱਡੀ। ਉਹ ਮਾਝੇ ਵਾਲਿਓ, ਆਇਆ ਸਵਾਦ ਫਿਰ।
ਔਰ ਕਹਿੰਦੇ ਸਵਾਦ ਕਬੱਡੀ
ਜੋੜਦਾ ਹੋਇਆ ਅਗਲੀ ਕਬੱਡੀ ਇਸ ਵੇਲੇ ਖੇਡ ਮੈਦਾਨ ਅੰਦਰ ਨੌਜਵਾਨ ਨੇ ਪਾ ਦਿੱਤੀ ਹੈ।
ਆਓ ਕਹਿੰਦੇ ਚੀਮਾ ਖੁੱਦੀ ਪਿੰਡ ਦਾ ਜ਼ਿਕਰ ਹੁੰਦਾ ਮੇਰੇ ਮਿੱਤਰੋ। ਨੌਜਵਾਨ ਕਹਿੰਦੇ ਕਬੱਡੀ ਪਾ ਰਿਹਾ, ਤਾਰੇ ਕਹਿੰਦੇ ਪਿਆਰ ਨਾਲ ਪਿਆਰ ਨੇ। ਉਹ ਚੱਜ ਨਾਲ ਚੰਬਰਿਆਂ ਨੇ ਦੱਸਣ ਨਹੀਂ ਦਿੱਤਾ। ਉਹ ਚੱਕੇ ਜਾਮ ਕਰਦੇ ਮੁੰਡੇ ਨੇ, ਉਹ ਚੱਕੇ ਜਾਮ ਕਰਦੇ ਮੁੰਡੇ ਨੇ।
ਅੱਜ ਮੋਟਰਸਾਈਕਲ ਨਾਲ ਮਾਣ ਸਨਮਾਨ ਹੋਇਆ ਹੈ। ਬੇਨਤੀ ਹੈ ਮਹਾਂਪੁਰਸ਼ਾਂ ਦੀ ਅਪਾਰ ਕਿਰਪਾ, ਜਿਹਦੀ ਜਿਹਦੀ ਲੰਘੇਗਾ ਉਹ ਮੇਰੇ ਵੀਰੋ, ਤਾੜੀਆਂ ਜ਼ੋਰਦਾਰ ਮਾਰਿਓ। ਜਿਹੜੀ ਜਿਹੜੀ ਮੋਟਰਸਾਈਕਲ ਲੰਘੇਗਾ, ਉਹ ਤਾੜੀਆਂ ਜ਼ੋਰਦਾਰ ਮਾਰੇਗਾ। ਮੈਂ ਬੇਨਤੀ ਕਰੂੰਗਾ, ਸਾਡੇ ਵੱਡੇ ਵੀਰ ਨੇ ਰਵਿੰਦਰ ਜਲਾਲ ਜੀ, ਵੱਡੇ ਮਾਨ ਸਨਮਾਨ ਜਿਹੜੇ ਥਾਰ ਨਾਲ ਹੋਣੇ ਹੈ, ਉਹ ਸਾਡੀ ਖੇਡ ਕਬੱਡੀ ਦੇ ਵੱਡੇ ਬੁਲਾਰੇ ਕਰਾਉਣਗੇ। ਇੱਕ ਸਨਮਾਨ ਬਾਜੂ ਉਸਤਾਦ ਦਾ ਹੋਵੇਗਾ ਬੁਲਟ ਨਾਲ, ਬੁਲਟ ਨਾਲ ਮਾਨ ਸਨਮਾਨ ਹੋਵੇਗਾ, ਇੱਕ ਥਾਰ ਨਾਲ ਸਨਮਾਨ ਹੋਣਾ ਹੈ। ਮੈਂ ਬੇਨਤੀ ਕਰੂੰਗਾ।
ਵੱਡੇ ਵੱਡੇ ਖਿਡਾਰੀ, ਬਹੁਤ ਵੱਡੇ ਵੱਡੇ ਮੱਲ ਨੇ ਜਿਹੜੇ ਉਹ ਚੋਹਲਾ ਸਾਹਿਬ ਦੀ ਧਰਤੀ ਨੇ ਮੇਰੇ ਵੀਰੋ ਪੈਦਾ ਕੀਤੇ ਹੈ। ਹਾਂਜੀ, ਔਰ ਸਨਮਾਨ ਮੈਂ ਬੇਨਤੀ ਕਰੂੰਗਾ ਵੀ ਥੋੜਾ ਆਪਾਂ ਦਾਇਰਾ ਖੋਲ ਲਈਏ। ਬਾਬਾ ਸੂਬਾ ਸਿੰਘ ਜੀ ਕੋਹਾੜਕੇ ਵਾਲੇ ਮਹਾਂਪੁਰਸ਼ ਵੀ ਖੇਡ ਮੈਦਾਨ ਦੇ ਵਿੱਚ ਆ ਜਾਣ, ਪਲੇਅਰ ਉਹਨਾਂ ਨੂੰ ਯਾਦ ਕਰ ਰਹੇ ਹੈ। ਬਾਬਾ ਸੂਬਾ ਸਿੰਘ ਜੀ ਕੋਹਾੜਕੇ ਵਾਲੇ ਮਹਾਂਪੁਰਸ਼ ਖੇਡ ਮੈਦਾਨ ਦੇ ਵਿੱਚ ਆਉਣਗੇ, ਉਹਨਾਂ ਦਾ ਵੀ ਮੇਰੇ ਵੀਰੋ ਬਹੁਤ ਪਿਆਰ ਹੈ ਕਬੱਡੀ ਦੇ ਖਿਡਾਰੀਆਂ ਦੇ ਨਾਲ। ਇੱਕ ਸਨਮਾਨ ਜਿਹੜਾ ਹੁਣ ਕੀਤਾ ਜਾ ਰਿਹਾ ਹੈ, joban chola ਸਾਹਿਬ ਦਾ ਸਨਮਾਨ ਥਾਰ ਗੱਡੀ ਦੇ ਨਾਲ, ਗੋਰਾ ਕੈਨੇਡਾ, ਜੀਤੀ ਕੈਨੇਡਾ, ਕੁਨਾਲ ਕੈਨੇਡਾ, ਭੇਜ ਆਸਟ੍ਰੇਲੀਆ, ਸਲਵਿੰਦਰ ਡੇਰੀਆ ਲੱਧੂ, ਮਨਦੀਪ ਭਾਈ ਲੱਧੂ, ਰਮਨ ਕਲੇਰ। ਮੇਰੇ ਪੰਜਾਬੀ ਵੀਰੋ, ਲੱਖਾ ਭਲਵਾਨ ਜੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਨਾਲ ਮੇਰੇ ਮਿੱਤਰੋ ਸ਼ਾਮਲ ਨੇ। ਔਰ ਚੋਲੇ ਨੇ ਕਹਿੰਦੇ ਸੁਖਮਨ ਪੈਦਾ ਕੀਤਾ ਹੈ। ਚੋਲੇ ਨੇ ਮੇਰੇ ਮਿੱਤਰੋ ਅਰਸ਼ ਉਹਨਾਂ ਦੀ ਗੱਲ ਹੁੰਦੀ ਹੈ, ਔਰ ਚੋਲੇ ਨੇ ਬਾਜੂ ਵਰਗੇ ਖਿਡਾਰੀ ਸਮੇਂ ਸਮੇਂ ਤੇ ਜਿਹੜੇ ਪੈਦਾ ਕੀਤੇ ਹੈ। ਇਸ ਸਾਲ ਚੋਹਲਾ ਸਾਹਿਬ 'ਚ ਤਿੰਨ ਗੱਡੀਆਂ ਮਾਨ ਸਨਮਾਨ ਦੇ ਵਿੱਚ ਜਾਣਗੀਆਂ। ਆਹ ਪਹਿਲੀ ਥਾਰ ਚੱਲੀ ਹੈ, ਦੂਜੀ ਬਾਜੂ ਨੂੰ ਸਨਮਾਨ ਦੇ ਵਿੱਚ ਮਿਲਣੀ ਹੈ, ਤੀਜੀ ਕਹਿੰਦੇ ਅਰਸ਼ ਨੂੰ ਵੱਡੀ ਗੱਡੀ ਦਾ ਮਾਨ ਸਨਮਾਨ। ਪਰ ਚੁੱਲ੍ਹੇ ਵਾਲੇ ਜੋਬਨ ਦਾ ਅੱਜ ਵੱਡੇ ਪੱਧਰ ਤੇ ਸਰਦਾਰ ਕੈਂਚਲ ਸਿੰਘ ਦੇ ਪੁੱਤਰ ਦਾ ਸਨਮਾਨ ਜਿਹੜਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਕੀਤਾ ਜਾ ਰਿਹਾ ਹੈ। ਲੈ ਵੀ ਜੋਬਨਾ, ਸਮੁੱਚੇ ਪਰਿਵਾਰ ਨੂੰ, ਸਾਰੇ ਸਾਰੇ ਭਰਾਵਾਂ ਨੂੰ ਮੁਬਾਰਕਬਾਦ ਹੈ। ਇਹ Preet ladhu ਦੀ ਬਦੌਲਤ ਮੇਰੇ ਮਿੱਤਰੋ ਅੱਜ ਜੋਬਨ ਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। 4x4 ਹੈ, ਥਾਰ ਗੱਡੀ ਹੈ, ਇਹਦੀ ਬੜੀ ਮੰਗ ਆ। ਪਰ ਜਦੋਂ ਕਹਿੰਦੇ ਜਦੋਂ ਜੋਬਨ ਰੇਡਾਂ ਪਾਉਂਦਾ ਹੈ ਤੇ ਬਾਬਾ ਜੀ ਇਹ ਵੀ ਥਾਰ ਵਾਂਗੂ ਜੰਮ ਕੇ ਰੇਡਾਂ ਪਾਉਂਦਾ, ਜਿਵੇਂ ਥਾਰ ਲੱਖਾ ਭਲਵਾਨ ਜੀ ਜੰਮ ਕੇ ਚੱਲਦੀ ਆ ਨਾ ਰੋਡ ਤੇ, ਤੇ ਜਦੋਂ ਜੋਬਨ ਰੇਡਾਂ ਪਾਉਂਦਾ ਹੈ ਸਰਦਾਰ ਚੈਚਲ ਸਿੰਘ ਦਾ ਪੁੱਤਰ, ਤੇ ਫਿਰ ਦੁਨੀਆ ਦੇ ਵਿੱਚ ਗੱਲਾਂ ਕਰਵਾ ਦਿੰਦਾ ਹੈ। ਸੱਚੇ ਪਾਤਸ਼ਾਹ ਗੁਰੂ ਮਹਾਰਾਜ ਮਿਹਰ ਕਰਨ, ਇਹ ਮਾਨ ਸਨਮਾਨ ਹਰ ਇੱਕ ਜੀ, ਹਰਮਨ ਜੀ, ਹਰਮਨ ਸਿੰਘ ਤੇ ਮਨਮੋਹਨ ਸਿੰਘ ਜੀ ਪਹਿਲਵਾਨ ਚੋਹਲਾ ਸਾਹਿਬ, ਲੈ ਵੀ Preet ladhu ਵਾਲਿਆ, ਤੇਰਾ ਵੀ ਧੰਨਵਾਦ ਆ। ਇਹ ਸੋਚ ਹੁੰਦੀ ਹੈ ਔਰ ਪ੍ਰੀਤ ਨੇ ਆਖਿਆ ਵੀ ਮੇਰੇ ਸਾਰੇ ਸਾਥੀਆਂ ਦਾ ਮਾਨ ਸਨਮਾਨ ਜਿਹੜਾ ਹੋਣਾ ਚਾਹੀਦਾ ਹੈ।
9 ਫਰਵਰੀ ਹੋਵੇਗੀ ਸਭਰਾਵਾਂ ਦੇ ਕਬੱਡੀ ਕੱਪ ਦੀ, ਔਰ ਜਿਹੜੇ ਭਰਾਵਾਂ ਨੇ ਅੱਜ ਜੋਬਨ ਨੂੰ ਗੱਡੀ ਦਿੱਤੀ ਹੈ ਔਰ ਉਹਨਾਂ ਨੇ ਆਖਿਆ ਵੀ ਹੈਪੀ ਸਭਰਾਵਾਂ ਵਾਲੇ ਦਾ ਟਰੈਕਟਰ ਦੇ ਨਾਲ ਮਾਨ ਸਨਮਾਨ ਕਰਾਂਗੇ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਬਹੁਤ ਬਹੁਤ ਮੁਬਾਰਕਾਂ ਜੋਬਨ ਵੀਰੋ, ਜਿੱਥੋਂ ਦੀ ਵੀ ਇਹ ਗੱਡੀ ਜਾ ਰਹੀ ਹੈ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ।
ਬਚਿੱਤਰ ਢਿੱਲੋਂ ਯਾਰਾਂ ਦਾ ਯਾਰ ਵੱਡਾ ਵੀਰ ਤੇ ਨਾਲ ਰਣਵੀਰ ਢਿੱਲੋਂ ਹੋਣੀ ਤੇ ਬਚਿੱਤਰ ਢਿੱਲੋਂ ਹੋਣੀ, ਹਰਜੀਤ ਰੰਡਾਲੇ ਦੇ ਵੀ ਗੋਲਡ ਰਿੰਗ ਦਾ ਸਨਮਾਨ ਹੋਵੇਗਾ। ਬਹੁਤ ਵੱਡੀ ਮੁਬਾਰਕਬਾਦ ਹੈ ਸਾਡੇ ਹਰਜੀਤ ਵੀਰ ਨੂੰ। ਔਰ ਉੱਥੇ ਬਾਈ ਸਰਤਾਜ ਹੋਣੀ ਤੇ ਨਾਲ ਕਿਵੇਂ ਬਾਈ ਮੋਹਿਤ ਹੋਣੀ, ਉਹਨਾਂ ਵੱਲੋਂ ਰਮਨ ਹੋਣੇ ਦੇ ਲਈ ਵੱਡੇ ਮਾਣ ਤੇ ਸਨਮਾਨ ਨੇ। ਯਾਰ ਦੇ ਨਾਲ ਬਾਜ ਲੱਗਿਆ ਵਾਲੇ ਦਾ ਸਨਮਾਨ ਹੋਣ ਲੱਗਿਆ। ਰਵਿੰਦਰ ਚੰਦ ਸ਼ਬਦ ਹੋਣੇ ਜ਼ਰੂਰੀ ਨੇ।
ਬਾਜ ਦਾ ਸਨਮਾਨ, ਬਾਜ ਸਾਡਾ ਵੀਰ ਹੈ, ਬੜਾ ਵਧੀਆ ਖਿਡਾਰੀ ਹੈ। ਪ੍ਰੀਤ ਭਾਈ ਲੱਧੂ ਵਾਲਾ ਮਾਨ ਸਨਮਾਨ ਕਰ ਰਿਹਾ ਆਪਣੇ ਸਾਥੀਆਂ ਦੇ, ਮੁਬਾਰਕਬਾਦ ਹੈ ਔਰ ਧੰਨਵਾਦ ਵੀ ਹੈ। ਪ੍ਰੀਤ, ਵਧੀਆ ਸੋਚ ਹੈ ਸਾਡੇ ਵੀਰ ਦੀ ਔਰ ਆਪਣੇ ਸਾਥੀਆਂ ਦੇ ਮਾਨ ਸਨਮਾਨ ਕਰ ਰਿਹਾ, ਬਹੁਤ ਬਹੁਤ ਧੰਨਵਾਦ। Final match.